ਬਹੁਤ ਸਾਰੇ ਲੋਕੀ ਪਰਮੇਸ਼ਵਰ ਦਾ ਆਦਰ ਬੰਦਿਆਂ ਨੂੰ ਖੁਸ਼ ਕਰਨ ਨੂੰ ਦੇ ਦਿੰਦੇ ਆ, ਤੇ ਜੇ ਕੋਈ ਮੇਰੇ ਵਰਗਾ ਟੋਕਦਾ, ਕਹਿੰਦੇ ਇਹ ਤਾਂ ਉਦਾਂ ਹੀ ਕਹਿ ਦਿੱਤਾ ਸੀ। ਉਦਾਂ ਵੀ ਤੁਸੀਂ ਨਹੀਂ ਕਹਿ ਸਕਦੇ। ਕਈ ਵਾਰੀ ਕਈ ਲੋਕੀ ਕਿਸੇ ਇਨਸਾਨ ਨੂੰ ਕਹਿ ਦਿੰਦੇ, ਜੀ ਸਾਨੂੰ ਤਾਂ ਤੁਹਾਡਾ ਹੀ ਆਸਰਾ ਆ, ਤੁਹਾਡੀ ਓਟ ਆ, ਤੁਹਾਡੇ ਚਰਨਾਂ 'ਚ ਆ, ਤੁਹਾਡੀ ਕਿਰਪਾ ਆ। ਨਹੀਂ, ਕਿਰਪਾ ਸਿਰਫ ਪਰਮੇਸ਼ਵਰ ਤੋਂ ਆ। ਹਾਲੇਲੂਇਆ। ਉਸੇ ਦਾ ਓਟ ਆਸਰਾ ਤੱਕੋ, ਉਹ ਵੱਡਿਆਂ ਵੱਡਿਆਂ ਨੂੰ ਤੁਹਾਡੀ ਮਦਦ ਲਈ ਲਿਆ ਕੇ ਖੜੇ ਕਰ ਦੇਵੇਗਾ। ਤੁਸੀਂ ਉਹਨਾਂ ਦਾ thank you ਵੀ ਕਰਨਾ ਚਾਹੁੰਦੇ ਆ, ਬਹੁਤ ਸੁਲਝੇ ਹੋਏ ਸ਼ਬਦਾਂ ਨਾਲ thank you ਕਰੋ। ਇਹ ਨਹੀਂ ਕਿ ਤੁਸੀਂ ਦੇਖਿਆ ਵੀ ਇਹ ਕੋਈ ਮੰਤਰੀ ਆ, ਤੁਸੀਂ ਦੇਖਿਆ ਇਹ ਕੋਈ ਅਫਸਰ ਆ, ਤਾਂ ਤੁਸੀਂ ਉਹ ਅੱਖਰ ਜਿਹੜੇ ਪਰਮੇਸ਼ਵਰ ਦੀ ਮਹਿਮਾ ਵਾਲੇ ਤੁਸੀਂ ਉਹਨੂੰ ਬੋਲੀ ਜਾਂਦੇ ਆ। ਪਰ ਤੁਸੀਂ ਉਹਨੂੰ ਕਹਿ ਸਕਦੇ ਆ, ਤੁਹਾਡੇ ਮਨ ਵਿੱਚ ਮੇਰੇ ਪਰਮੇਸ਼ਵਰ ਨੇ ਪਾਇਆ, ਬਹੁਤ ਸ਼ੁਕਰ ਕਰਦੇ ਪਰਮੇਸ਼ਵਰ ਦਾ, ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਰੱਬ ਦੀ ਆਵਾਜ਼ ਨੂੰ ਸੁਣ ਕੇ ਮੇਰੇ ਲਈ ਇਹ ਕੰਮ ਕੀਤਾ ਆ। ਕੀ ਆ? ਤੁਸੀਂ ਉਹਦਾ ਵੀ ਧੰਨਵਾਦ ਕੀਤਾ ਆ, ਪਰ ਵੱਡੀ ਮਹਿਮਾ ਕਿਹਨੂੰ ਦਿੱਤੀ ਆ? ਆਪਣੇ ਪਰਮੇਸ਼ਵਰ ਨੂੰ। ਸੋ ਬਹੁਤ ਸੁਲਝੇ ਹੋਏ ਸ਼ਬਦਾਂ ਦੇ ਨਾਲ ਕਿਸੇ ਨੂੰ ਆਦਰ ਦੇਣਾ, ਅਸੀਂ ਪਰਮੇਸ਼ਵਰ ਦਾ ਆਦਰ ਕਿਸੇ ਮਨੁੱਖ ਨੂੰ ਦੇਣਾ ਬਿਲਕੁਲ ਵੀ ਨਹੀਂ।